ਡੱਬਾ। ਮੈਂ ਕਿਹਾ ਜੋ ਤੁਹਾਡੇ ਮਰਜ਼ੀ ਹੈ ਨਾ, ਵਧੀਆ ਲੱਗਦਾ।
ਆਹੋ।
ਹੂੰ।
ਮੈਂ ਕਿਹਾ ਕੋਈ ਫਲ ਫੁੱਲ ਲੈ ਆਈ ਨਾਲ।
ਵੇਲਾ ਇੰਨੀ ਅੱਗ ਮੱਚੀ ਜਾਂਦੀ,
ਸੇਮ ਸਵਾਦ ਸੇਮ।
ਹਾਂ।
ਧੂੰਆਂ ਫੇਰ ਵੀ ਨਹੀਂ ਹਟਦਾ ਹਨਾ।
ਹੂੰ।
ਧੂੰਆਂ ਕਿੱਥੋਂ ਨਿਕਲਦਾ? ਵੇਖੋ ਧਿਆਨ ਨਾਲ।
ਆਵੇ ਇਧਰ ਲਾ ਦੇਣਾ ਕਾਕਾ।
ਚਲੋ ਇਹਨੂੰ ਉਹ ਕਰ ਦੋ।
ਨਹੀਂ, ਜਿਵੇਂ ਪਈਆਂ ਪਈਆਂ ਰਹਿਣ ਦੋ।
ਐਵੇਂ ਕਰ ਦੋ, ਡਿੱਗਣੀਆਂ। ਹੂੰ।
ਹੂੰ।
ਹੂੰ, ਉਵੇਂ ਹੀ ਮੱਚ ਜਾਣਗੇ।
ਡਿੱਗ ਜਾਣੀਆਂ ਹੋਰ ਕੀ।
ਹੂੰ।
What?
ਨਾ ਇਹਦੇ ਤਾਂ like that knife ਤੇ no
It will fall down. Like, be careful, Jessie.
Yeah.
Oh. Very hot.
ਹੁਣ ਇੱਧਰ ਦੀ ਚੱਕੂਗਾ।
Oh, you careful na.
Mm-hmm. Careful your head.
Meat have the fire very danger now you only
ਹੁਣ ਉੱਤੇ ਚੱਕੂਗਾ।
Don't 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 be so close.
the little bit far now, okay? No go to inside the, yeah, like then.
It's too dangerous.
From the sweet na no putting the sweet.
ਜਦੋਂ ਅੱਗ ਤੋਂ ਪਾਸੇ ਹੋ ਜਾਂਦੀ, ਠੰਡ ਲੱਗੂਗੀ ਨਾ।
ਹੂੰ। You only get
ਪਾਪਾ ਦੋ ਮਿੰਟ ਆ ਜਾਂਦਾ ਬਸ।
ਆਹ ਸੇਕ ਵਾਧੂ ਸੀ, ਉਹਨੂੰ ਕਹਿ ਆ ਜਾ।
ਰੋਜ਼ ਰੋਜ਼ ਆਉਂਦਾ, ਜਾ ਲੈ ਕੇ ਆ ਪਾਪੇ ਨੂੰ, ਕਹਿ ਆ ਜਾ ਪਾਪਾ, ਕੋਈ ਨਹੀਂ ਦੋ ਮਿੰਟ।
ਹੂੰ।
ਆਹੋ, ਤਾਂ ਸਹੀ ਕੀ ਇੱਥੇ ਕਿਹੜਾ।
ਜਾ।
ਹੂੰ।
ਗੁੱਡ ਭੂਆ।
ਤੂੰ ਲਿਆ ਦੇ।
ਕਹਿੰਦਾ bus.
It's very cold na if you stay like that.
ਹੂੰ।
Papa Ken Ken coming.
ਹੂੰ। ਸਾਰੇ ਵਿਖਾ ਸਾਰੇ।
You call Dado.
ਦਾਦੂ ਪਾਪਾ।
Dada.
ਚੱਲ ਗਾ।
You go call Dado.
ਨਾ।
ਗਾਣਾ ਤਾਂ ਗਾ।
ਲੋਹੜੀ ਬਈ ਲੋਹੜੀ, ਕੱਟੇ ਦੀ ਪੂਛ ਮਰੋੜੀ, ਕੱਟਾ ਗਿਆ ਭੱਜ, ਕੱਢ ਰੁਪਈਏ ਪੰਜ, ਪੰਜਾਂ ਦੀ ਲਿਆਂਦੀ ਖੰਡ, ਸਾਰਿਆਂ ਨੂੰ ਦਿੱਤੀ ਵੰਡ।
ਲਾਈਵ ਹੀ ਚੱਲਦਾ।
ਇੱਕ ਮੁੰਡਾ ਰਹਿ ਗਿਆ, ਛਿੱਤਰ ਖਾ ਕੇ ਬਹਿ ਗਿਆ।
ਛਿੱਤਰ ਖਾ ਕੇ ਬਹਿ ਗਿਆ। ਜਲੰਧਰ ਆ ਤੇ ਨਾਨਕੇ ਆਏ ਜਾਂ ਕਿਹੜਾ ਕਹਿੰਦੇ ਨੇ? ਉਹਦੇ ਗੋਲ ਗੋਲ ਗੱਪਾ ਹੁੰਦਾ।
Dado don't like.
ਹੂੰ। ਹਾਏ, ਮੈਨੂੰ ਲੱਗਦਾ ਉਵੇਂ ਹੀ ਉਹ ਕਰੀ ਜਾਂਦਾ ਸਬੂਤ ਦੇ ਮੂੰਹ 'ਚ ਕੱਢ ਕੇ
Don't bite it.
ਹੁਣ ਮੰਮਾ ਪਾਪਾ ਅੱਗੇ give you ਨਾ ਭਾਈ।
ਪੀ।
ਮੂਹਰਲੇ ਦੰਦ ਤੇ ਇਹਦੇ ਹੈ ਨੀ ਹਨਾ।
ਨਵੇਂ ਆਉਣਗੇ ਹੁਣ, ਨਵੇਂ ਨਵੇਂ।
ਟੁੱਟਣ ਲੱਗ ਗਿਆ, ਉਹ ਥੱਲੇ ਇੱਕ ਦੰਦ ਟੁੱਟ ਗਿਆ।
ਅੱਛਾ।
ਸੱਤਾਂ ਸਾਲਾਂ ਦੇ ਹੁੰਦੇ ਹੁੰਦੇ ਹਨਾ। ਨਾ ਭੈਣੇ, ਚਾਰਾਂ ਪੰਜਾਂ ਦੀ ਦੋ ਤਿੰਨ ਵਾਰੀ ਟੁੱਟਦੇ ਆ।
ਦੋ ਤਿੰਨ ਵਾਰੀ ਹੋਰ ਨਾ ਕੁਛ, ਇੱਕ ਵਾਰੀ ਟੁੱਟਦੇ ਦੰਦ।
Give me this one.
ਪਹਿਲਾਂ ਦੁੱਧ ਦੇ ਦੰਦ ਹੁੰਦੇ, ਫੇਰ ਸਹੀ ਦੰਦ ਹੁੰਦੇ ਆ।
ਹੂੰ।
ਬਾਅਦ ਜਦੋਂ ਖਰਾਬ ਹੋ ਜਾਂਦੇ ਉਦੋਂ ਵੀ ਟੁੱਟਦੇ ਆ।
ਅੱਛਾ ਹਾਂ, ਉਦੋਂ ਵੀ ਟੁੱਟਦੇ ਆ।
ਜਿਵੇਂ ਹੁਣ ਜਾਂ ਜਿਵੇਂ ਕਿ ਮੇਰੇ
Don't bite it.
ਜਿਵੇਂ ਬੰਦਾ ਬੁੱਢਾ ਹੋ ਜਾਂਦਾ, ਉਵੇਂ ਵੀ ਟੁੱਟਦੇ ਆ,
Because this one is not
ਹੂੰ।
ਤਾਂ ਹੀ ਚਾਰ ਪੰਜ ਵਾਰੀ।
so dry. You can eat that one. I will give to you the other one, then you.